ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ CTET and PSTET exam ਦੀ। ਕਾਫੀ ਸਾਰੇ ਸਾਥੀਆਂ ਨੂੰ ਇਸ ਗੱਲ ਦਾ ਪਤਾ ਹੋਣਾ ਆ, ਜੇਕਰ ਉਹ ਰਿਜ਼ਰਵ ਕੈਟਾਗਰੀ ਤੋਂ ਸੰਬੰਧ ਰੱਖਦੇ ਆ, ਜਿਵੇਂ ਕਿ ਕੋਈ ਕੈਂਡੀਡੇਟ ਹੈ ਜਿਹੜਾ ਸੰਬੰਧ ਰੱਖਦਾ ਆ ਐਸਟੀ, ਐਸਸੀ ਜਾਂ ਫਿਰ ਬੀਸੀ ਕੈਟਾਗਰੀ ਤੋਂ, ਤਾਂ ਇਹਨਾਂ ਦੇ ਨੰਬਰ ਜੇਕਰ ਬਿਆਸੀ ਵੀ ਆਏ ਹੋਣਗੇ ਡੇਢ ਸੌ ਦੇ ਵਿੱਚੋਂ, ਭਾਵ ਪਚਵੰਜਾ ਪ੍ਰਤੀਸ਼ਤ ਨੰਬਰ ਆਏ ਹੋਣਗੇ ਇਹਨਾਂ ਦੇ ਟੈਟ ਦੀ ਪ੍ਰੀਖਿਆ ਦੇ ਵਿੱਚ, ਤਾਂ ਇਹਨਾਂ ਦਾ ਜਿਹੜਾ ਟੈਟ ਦਾ ਜਿਹੜਾ ਪੇਪਰ ਹੈਗਾ ਸੀ ਉਹ ਵੈਲਿਡ ਮੰਨਿਆ ਜਾਂਦਾ ਆ। ਮੰਨਿਆ ਜਾਂਦਾ ਕਿ ਇਸ ਪਰਸਨ ਨੇ ਟੈਟ ਦੀ ਪ੍ਰੀਖਿਆ ਪਾਸ ਕਰ ਲਈ ਹੈ। ਬਟ ਕੁਝ ਕੁਐਸਚਨ ਇਹ ਵੀ ਆਉਂਦਾ ਆ ਕਿ ਸਰ, ਪੀਐਸ ਟੈਟ ਬਾਰੇ ਤਾਂ ਕਲੀਅਰ ਹੈ, ਪੀਐਸ ਟੈਟ ਦੇ ਵਿੱਚ ਇੱਕ ਹੋਰ ਗੱਲ ਆਉਂਦੀ ਹੈ, ਉਸ ਗੱਲ ਨੂੰ ਵੀ ਕਲੀਅਰ ਕਰਨ ਦੀ ਕੋਸ਼ਿਸ਼ ਕਰੂੰਗਾ। ਬਟ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਆ ਸੀਟੈਟ ਐਗਜ਼ਾਮ ਦੀ, ਕਿ ਜਿਹੜਾ ਸੀਟੈਟ ਐਗਜ਼ਾਮ ਤੁਸੀਂ ਪਾਸ ਕਰ ਲਿਆ, ਬਿਆਸੀ ਨੰਬਰਾਂ ਨਾਲ ਪਾਸ ਕਰ ਲਿਆ, ਤੇ ਸਰ ਜਦੋਂ ਡੀ ਟ੍ਰਿਪਲ ਐਸ ਬੀ ਦੀਆਂ ਪੋਸਟਾਂ ਆਉਣਗੀਆਂ ਦਿੱਲੀ ਦੇ ਵਿੱਚ, ਪੀ ਆਰ ਟੀ ਜਾਂ ਫਿਰ ਟੀ ਜੀ ਟੀ ਦੀਆਂ ਪੋਸਟਾਂ, ਤੇ ਉਹਦੇ ਵਿੱਚ ਕੀ ਜਿਹੜਾ ਬਿਆਸੀ ਨੰਬਰ ਵਾਲਾ ਪਰਸਨ ਹੈ ਉਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰ ਸਕਦਾ ਆ ਜਾਂ ਫਿਰ ਨਹੀਂ? T G T, D triple S B ਦੀ ਜੇਕਰ ਆਪਾਂ ਗੱਲ ਕਰਦੇ ਹਾਂ ਜਾਂ ਫਿਰ ਪੀ ਆਰ ਟੀ। ਸੇਮ ਗੱਲ ਆਪਾਂ ਲਾਗੂ ਕਰਾਂਗੇ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਪੋਸਟਾਂ ਆਉਂਦੀਆਂ ਨੇ, ਜਿਵੇਂ ਕਿ ਫਿਊਚਰ ਵਿੱਚ ਆ ਵੀ ਸਕਦੀਆਂ ਨੇ। ਇੱਕ ਆਲਰੇਡੀ ਪ੍ਰੋਸੈਸ ਚੱਲ ਰਿਹਾ ਆ, ਜਿਹੜੀਆਂ ਪਹਿਲਾਂ ਪੋਸਟਾਂ ਆਈਆਂ ਸੀਗੀਆਂ ਟੀਜੀਟੀ ਅਤੇ ਪੀਆਰਟੀ ਦੀਆਂ, ਕਿ ਸਰ ਇਹਦੇ ਵਿੱਚ ਦੱਸਿਆ ਜਾਵੇ ਕਿ ਸਰ ਜੇਕਰ ਸਾਡੇ ਬਿਆਸੀ ਨੰਬਰ ਬਣਦੇ ਆ ਤਾਂ ਕੀ ਇਸ ਅਸੀਂ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰ ਸਕਦੇ ਹਾਂ ਜਾਂ ਫਿਰ ਨਹੀਂ। ਸੋ ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਵਧੀਆ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਗੱਲ ਕਰ ਲੈਂਦੇ ਹਾਂ, ਜੇਕਰ ਤੁਹਾਡੀ ਸੀਟੈਟ ਦੇ ਵਿੱਚ ਬਿਆਸੀ ਨੰਬਰ ਬਣਦੇ ਆ, ਜੇਕਰ ਤੁਹਾਡੀ ਕਾਸਟ ਹੈਗੀ ਆ ਐਸਸੀ ਜਾਂ ਫਿਰ ਐਸਟੀ, ਤਾਂ ਤੁਸੀਂ ਕਹਿ ਲਓ ਕਿ ਪੂਰੇ ਭਾਰਤ ਦੇ ਵਿੱਚ ਡੀ ਟ੍ਰਿਪਲ ਐਸ ਬੀ ਦੇ ਵਿੱਚ ਵੈਕੈਂਸੀਜ਼ ਆਉਂਦੀਆਂ ਨੇ, ਜਾਂ ਫਿਰ ਟੀਜੀਟੀ, ਪੀਜੀਟੀ, ਪੀਜੀਟੀ ਦੇ ਵਿੱਚ ਤਾਂ ਚਲੋ ਸੀਟੈਟ ਨਹੀਂ ਮੰਗਿਆ ਜਾਂਦਾ, ਪੀਆਰਟੀ ਤੇ ਟੀਜੀਟੀ ਦੇ ਵਿੱਚ ਤੁਸੀਂ ਐਲੀਜੀਬਲ ਹੁੰਦੇ ਹੋ। ਸੇਮ ਆਪਾਂ ਡੀ ਟ੍ਰਿਪਲ ਐਸ ਬੀ ਦੀ ਗੱਲ ਕਰੀਏ ਕਿ ਦਿੱਲੀ ਵਿੱਚ ਜਿਹੜੇ ਸਕੂਲ ਹੈਗੇ ਨੇ ਜੀ, ਉੱਥੇ ਜਦੋਂ ਪੋਸਟਾਂ ਆਉਣਗੀਆਂ ਤਾਂ ਉੱਥੇ ਵੀ ਜਿਹੜੇ ਐਸਸੀ ਕੈਂਡੀਡੇਟ ਹੋਣਗੇ ਜੀ, ਉੱਥੇ ਵੈਲਿਡ ਮੰਨੇ ਜਾਣਗੇ ਜੇਕਰ ਉਹਨਾਂ ਦੇ ਬਿਆਸੀ ਨੰਬਰ ਆਉਂਦੇ ਆ। ਚੰਡੀਗੜ੍ਹ ਦੀ ਵੀ ਗੱਲ ਕਰ ਲੈਂਦੇ ਆ ਕਿ ਚੰਡੀਗੜ੍ਹ ਦੇ ਵਿੱਚ ਮੈਂ ਕਿਸੇ ਸਾਥੀ ਦਾ ਜੇਬੀਟੀ ਦਾ ਫਾਰਮ ਫਿਲ ਕੀਤਾ ਸੀਗਾ। ਜਦੋਂ ਮੈਂ ਜੇਬੀਟੀ ਦਾ ਫਾਰਮ ਫਿਲ ਕੀਤਾ, ਉਹ ਕੈਂਡੀਡੇਟ ਹੈਗੇ ਸੀ ਬੀਸੀ, ਮਤਲਬ ਕਿ ਐਸਸੀ ਜਿਹੜੇ ਕੈਂਡੀਡੇਟ ਹੋਣਗੇ ਉਹਨਾਂ ਦੇ ਬਿਆਸੀ ਨੰਬਰ ਤਾਂ ਵੈਲਿਡ ਮੰਨੇ ਜਾਣਗੇ। ਗੱਲ ਆਪਾਂ ਹੁਣ ਸਿਰਫ ਤੇ ਸਿਰਫ ਬੀਸੀ ਕੈਂਡੀਡੇਟ ਦੀ ਗੱਲ ਕਰ ਰਹੇ ਹਾਂ ਹੁਣ, ਕਿ ਜੇਕਰ ਬੀਸੀ ਕੈਂਡੀਡੇਟ ਦੇ ਬਿਆਸੀ ਨੰਬਰ ਹੋਣਗੇ ਤਾਂ ਉਹ ਚੰਡੀਗੜ੍ਹ ਵਿੱਚ ਅਪਲਾਈ ਕਰ ਸਕਦੇ ਆ। ਸੋ ਚੰਡੀਗੜ੍ਹ ਦੇ ਵਿੱਚ ਵੀ ਕਾਸਟ ਦੀ ਲਿਸਟ ਹੁੰਦੀ ਆ, ਜੇਕਰ ਉੱਥੇ ਉਹਨਾਂ ਦੀ ਓਬੀਸੀ ਕਾਸਟ ਦੀ ਲਿਸਟ ਵਿੱਚ ਤੁਹਾਡਾ ਨੇਮ ਆਉਂਦਾ ਆ, ਉੱਥੇ ਉਹਨਾਂ ਨੇ ਮੈਂਸ਼ਨ ਵੀ ਕਰ ਰੱਖਿਆ ਹੁੰਦਾ ਕਿ ਰਿਜ਼ਰਵਡ ਕੈਟਾਗਰੀ ਨੂੰ ਬੈਨੀਫਿਟ ਦਿੱਤਾ ਜਾਏਗਾ ਬੀਸੀ ਕੈਟਾਗਰੀ ਨੂੰ, ਜੇਕਰ ਉਹਨਾਂ ਦੀ ਕਾਸਟ ਦਾ ਜਿਹੜਾ ਨਾਮ ਹੈਗਾ ਆ ਉਹਨਾਂ ਦੀ ਚੰਡੀਗੜ੍ਹ ਵਾਲੀ ਕਾਸਟ ਦੀ ਲਿਸਟ ਵਿੱਚ ਜੇਕਰ ਨਾਮ ਆਉਂਦਾ ਆ। ਸੋ ਪਿਛਲੀ ਵਾਰ ਜਦੋਂ ਮੈਂ ਫਾਰਮ ਫਿਲ ਕੀਤਾ ਸੀਗਾ ਜੀਬੀਟੀ ਦਾ, ਉੱਥੇ ਇਹ ਗੱਲ ਸਮਝ ਦੇ ਵਿੱਚ ਆਈ ਸੀਗੀ, ਉੱਥੇ ਇਹ ਗੱਲ ਸਮਝਿਆ ਸੀ ਮੈਂ ਕਿ ਹਾਂ ਵੀ ਜੇਕਰ ਬੀਸੀ ਕੈਟਾਗਰੀ ਨੂੰ ਰਿਜ਼ਰਵ ਕੈਟਾਗਰੀ ਦਾ ਬੈਨੀਫਿਟ ਦਿੱਤਾ ਜਾ ਰਿਹਾ ਤਾਂ ਬਿਲਕੁਲ ਉਹਨਾਂ ਨੂੰ ਰਿਲੈਕਸੇਸ਼ਨ ਵੀ ਦਿੱਤੀ ਜਾਏਗੀ ਸੀਟੈਟ ਦਾ ਜੇਕਰ ਉਹ ਪਾਸ ਕਰਦੇ ਹੈਗੇ ਆ ਬਿਆਸੀ ਨੰਬਰਾਂ ਨਾਲ। ਗੱਲ ਕਲੀਅਰ ਹੋ ਗਈ ਸੀਟੈਟ ਰਿਗਾਰਡਿੰਗ। ਹੁਣ ਆਪਾਂ ਗੱਲ ਕਰ ਲੈਂਦੇ ਆ ਪੀਐਸਟੈਟ ਦੀ। ਜੇਕਰ ਕਿਸੇ ਸਾਥੀ ਨੇ ਬਿਆਸੀ ਨੰਬਰ ਲਏ ਹੋਏ ਆ ਤੇ ਉਹਨੂੰ ਕੀ ਦਿੱਕਤ ਦਾ ਜਿਹੜਾ ਸਾਹਮਣਾ ਹੈਗਾ ਜੀ ਉਹ ਕਰਨਾ ਪੈ ਸਕਦਾ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਪੰਜਾਬ ਦੇ ਵਿੱਚ ਜਦੋਂ ਪੋਸਟਾਂ ਆਉਂਦੀਆਂ ਨੇ ਉਹ ਕੈਟਾਗਰੀ ਵਾਈਜ਼ ਪੋਸਟਾਂ ਹੁੰਦੀਆਂ ਨੇ। ਐਗਜ਼ਾਮਪਲ ਦੇ ਥਰੂ ਸਮਝ ਲੈਂਦੇ ਆ, ਪੀਐਸ ਟੈਟ ਦੀ ਆਪਾਂ ਗੱਲ ਕਰ ਰਹੇ ਹਾਂ। ਪੀਐਸ ਟੈਟ ਦੇ ਵਿੱਚ ਤੁਸੀਂ ਬਿਆਸੀ ਨੰਬਰ ਲੈ ਲਏ ਆ ਤੇ ਉਸ ਤੋਂ ਬਾਅਦ ਮੰਨ ਲੈਂਦੇ ਆ ਚਾਰ ਹਜ਼ਾਰ ਪੋਸਟਾਂ ਆਈਆਂ ਮਾਸਟਰ ਕਾਡਰ ਦੀਆਂ, ਮੰਨ ਲੈਂਦੇ ਆ ਇੱਕ ਵਾਰ, ਚਾਰ ਹਜ਼ਾਰ ਜਾਂ ਫਿਰ ਈਟੀਟੀ ਦੀਆਂ ਪੋਸਟਾਂ ਆਈਆਂ। ਸੋ ਚਾਰ ਹਜ਼ਾਰ ਪੋਸਟਾਂ ਜਿਹੜੀਆਂ ਆਈਆਂ, ਇਹਦੇ ਵਿੱਚ ਕੁਝ ਪੋਸਟਾਂ ਹੋਣਗੀਆਂ, ਮੰਨ ਲਓ ਕਿ ਇਹਦੇ ਵਿੱਚ ਸਾਢੇ ਚਾਰ ਸੌ ਜਿਹੜੀਆਂ ਪੋਸਟਾਂ ਹੋਣਗੀਆਂ, ਉਹ ਓਪਨ ਕੈਟਾਗਰੀ ਵਿੱਚ ਹੋਣਗੀਆਂ, ਓਪਨ ਕੈਟਾਗਰੀ ਵਾਲੀਆਂ ਹੋਣਗੀਆਂ। ਇਹਦੇ ਵਿੱਚ ਕੋਈ ਵੀ ਅਪਲਾਈ ਕਰ ਸਕਦਾ ਆ। ਜਿਹੜੇ ਚਾਰ ਸੌ ਪੰਜਾਹ ਬੰਦੇ ਚੱਕੇ ਜਾਣੇ ਆ, ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਨੰਬਰ ਆਏ ਹੋਣਗੇ, ਮਾਸਟਰ ਕਾਡਰ ਦੀ ਗੱਲ ਕਰ ਰਹੇ ਹਾਂ ਆਪਾਂ, ਕਿ ਪੀਐਸਟੈਟ ਪਾਸ ਕਰਨ ਤੋਂ ਬਾਅਦ ਜੇਕਰ ਕਿਸੇ ਸਾਥੀ ਦੇ ਬਿਆਸੀ ਨੰਬਰ ਆਏ ਆ, ਤਾਂ ਉਸ ਤੋਂ ਬਾਅਦ ਮੈਂ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜੇਕਰ ਸਭ ਤੋਂ ਚਾਰ ਸੌ ਪੰਜਾਹ ਨੰਬਰ ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਨੰਬਰ ਆਏ ਹੈਗੇ ਆ, ਉਹਨਾਂ ਸਾਥੀਆਂ ਨੂੰ ਓਪਨ ਕੈਟਾਗਰੀ ਵਿੱਚ ਚੱਕਿਆ ਜਾਊਗਾ। ਮੈਟਰ ਨਹੀਂ ਕਰਦਾ ਉਸ ਪਰਸਨ ਦੀ ਕੈਟਾਗਰੀ ਕੀ ਆ। ਹੋ ਸਕਦਾ ਉਹ ਸੇਮ ਪਰਸਨ ਐਸਸੀ ਜਾਂ ਫਿਰ ਬੀਸੀ ਜਾਂ ਫਿਰ ਐਸਟੀ ਜਾਂ ਫਿਰ ਹੋਰ ਵੀ ਵੱਖ-ਵੱਖ ਜਿਹੜੀਆਂ ਕੈਟਾਗਰੀਜ਼ ਹੁੰਦੀਆਂ ਨੇ, ਉਹਨਾਂ ਨਾਲ ਵੀ ਸੰਬੰਧ ਰੱਖਦਾ ਹੋ ਸਕਦਾ ਆ। ਸੋ ਇਹ ਗੱਲ ਸੀਗੀ ਓਪਨ ਕੈਟਾਗਰੀ the. But ਇਹਦੇ ਵਿੱਚ ਹੋਰ ਵੀ ਕੈਟਾਗਰੀਜ਼ ਹੁੰਦੀਆਂ ਨੇ, ਜਿਵੇਂ S C R O, S C M B, ਇਸੇ ਤਰ੍ਹਾਂ ਹੀ ਬੀਸੀ ਕੈਟਾਗਰੀ ਦੇ ਵਿੱਚ ਵੀ ਜਿਹੜੀਆਂ ਪੋਸਟਾਂ ਹੁੰਦੀਆਂ ਨੇ ਜੀ, ਉਹ ਆਉਂਦੀਆਂ ਨੇ। ਇਹਨਾਂ ਦੀ ਵੱਖ-ਵੱਖ ਕੈਟਾਗਰੀਜ਼ ਹੁੰਦੀਆਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਇਸ ਗੱਲ ਦਾ। ਬਟ ਜਿਹੜਾ ਬਿਆਸੀ ਨੰਬਰ ਵਾਲਾ ਜਿਹੜਾ ਪਰਸਨ ਹੋਊਗਾ, ਉਹ ਇਸ ਤਰ੍ਹਾਂ ਇਹਨਾਂ ਇਹਨਾਂ ਦੇ ਵਿੱਚ ਅਪਲਾਈ ਨਹੀਂ ਕਰ ਸਕਦਾ। ਮਤਲਬ ਠੀਕ ਹੈ, ਜੇ ਉਹਦੇ ਮੈਰਿਟ ਲਿਸਟ ਵਿੱਚ ਸਭ ਤੋਂ ਪਹਿਲਾ ਨੰਬਰ ਵੀ ਆ ਗਿਆ ਨਾ ਉਹਦਾ, ਮੰਨ ਲਓ ਉਹਨੇ ਡੇਢ ਸੌ ਦੇ ਵਿੱਚੋਂ ਡੇਢ ਸੌ ਨੰਬਰ ਵੀ ਲੈ ਲਏ, ਫਿਰ ਇਸ ਅਕੋਰਡਿੰਗ ਮੰਨ ਲਓ ਕਿ ਇਹ ਇਕੱਲਾ ਕੈਂਡੀਡੇਟ ਸੀ ਜਿਹਨੇ ਸਭ ਤੋਂ ਜ਼ਿਆਦਾ ਨੰਬਰ ਲਏ ਆ, ਬਟ ਇਹਨੇ ਬਿਆਸੀ ਨੰਬਰਾਂ ਨਾਲ ਪਾਸ ਕੀਤਾ ਸੀਗਾ ਆਪਦਾ ਪੀਐਸ ਟੈਟ ਦਾ ਪੇਪਰ, ਬਟ ਇਹ ਚਾਰ ਸੌ ਪੋਸਟਾਂ ਦੇ ਵਿੱਚ ਇਹ ਨਹੀਂ ਲੜ ਸਕਦਾ। ਇਹ ਕਿਹੜੇ ਕਿਹਦੇ ਵਿੱਚ ਲੜੂਗਾ? ਮੰਨ ਲੈਂਦੇ ਆ ਐਸਸੀ ਆਰਓ ਦਾ ਪਰਸਨ ਸੀ ਇਹ, ਜਾਂ ਫਿਰ ਬੀਸੀ ਦਾ ਪਰਸਨ ਹੈਗਾ ਸੀ, ਬੀਸੀ ਕੈਟਾਗਰੀ ਤੋਂ ਸੰਬੰਧ ਰੱਖਦਾ ਸੀਗਾ। ਸੋ ਜਿਹੜੀ ਸਪੈਸੀਫਿਕ ਕੈਟਾਗਰੀ ਨੂੰ ਇਹ ਪਰਸਨ ਸੰਬੰਧ ਰੱਖਦਾ ਸੀਗਾ, ਰਿਲੇਟਡ ਸੀ, ਉਸ ਕੈਟਾਗਰੀ ਦੇ ਵਿੱਚ ਹੀ ਇਹਦੀ ਇਹਦੀ ਮੈਰਿਟ ਲਿਸਟ ਬਣੇਗੀ, ਨਾ ਕਿ ਓਪਨ ਕੈਟਾਗਰੀ ਦੇ ਵਿੱਚ। ਭਾਵ ਇਹ ਕਿ ਜੇਕਰ ਕਿਸੇ ਪਰਸਨ ਦੇ ਕੈਟਾਗਰੀ ਵਿੱਚ ਕਹਿ ਲਓ ਕਿ ਉਹਨੇ ਪੀਐਸ ਟੈਟ ਪੇਪਰ ਕਲੀਅਰ ਕੀਤਾ ਆ, ਇਹ ਮੈਂ ਪੀਐਸ ਟੈਟ ਦੀ ਗੱਲ ਕਰ ਰਿਹਾ, ਸੀਟੈਟ ਦੀ ਗੱਲ ਨਹੀਂ ਕਰ ਰਿਹਾ। ਸੀਟੈਟ ਦੇ ਵਿੱਚ ਚਲੋ ਕੇਸ ਡਿਫਰੈਂਟ ਹੁੰਦਾ ਆ। ਉਹਦੇ ਵਿੱਚ ਜੇਕਰ ਤੁਹਾਡੇ ਬਿਆਸੀ ਨੰਬਰ ਆ ਗਏ ਤੇ ਤੁਹਾਡਾ ਸਰਟੀਫਿਕੇਟ ਵੈਲਿਡ ਹੈ, ਤੁਸੀਂ ਵੈਲਿਡ ਹੈਗੇ ਹੋ ਪੇਪਰ ਦੇਣ ਦੇ ਲਈ, ਉੱਥੇ ਨਹੀਂ ਇਹੋ ਜਿਹਾ ਕੋਈ ਰੌਲਾ ਪੈਣਾ ਆ। ਸੋ ਇਹ ਗੱਲ ਹੈਗੀ ਆ ਜੀ ਆਪਣੇ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਵਿੱਚ ਬਿਆਸੀ ਨੰਬਰ ਲੈਣ ਤੋਂ ਬਾਅਦ ਇਹ ਸਾਰੀ ਕਹਾਣੀ ਮੈਂ ਤੁਹਾਨੂੰ ਸਮਝਾਤੀ ਆ। ਹੋਪ ਸੋ ਵੀਡੀਓ ਤੁਹਾਨੂੰ ਸਾਰਿਆਂ ਨੂੰ ਹੈਲਪਫੁਲ ਲੱਗੀ ਹੋਊਗੀ। ਜੇਕਰ ਵੀਡੀਓ ਹੈਲਪਫੁਲ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.